ਮੇਰਾ ਨਾਮ ਜੀ ਹੈ ਜਿਹੜੇ ਪੁਰਤਗਾਲ ਕੇ ਸੀ ਉਹ ਕੌਣ ਸੀ ਕੀ ਨਾਮ ਸੀ ਉਹ ਤੁਹਾਡੇ ਕੀ ਲੱਗਦਾ ਮੇਰੇ ਛੋਟੇ ਭਰਾ ਹੀ ਜੁਤੀ ਸਿੰਘ ਉਹਦਾ ਨਾਮ ਸੀ ਕਿੰਨੀ ਉਮਰ ਹੋਈ ਉਹ ਉਮਰ ਉਹਨੇ ਲਗਭਗ 30 30 ਸਾਲ ਦੀ ਕਦੋਂ ਗਏ ਸੀ ਸਿਹਰੀ ਪੁਰਤਗਾਲ ਤੱਕ ਕੀ ਕੰਮ ਗਏ ਸੀ ਪੁਰਤਗਾਲ ਆਪਣੇ ਕਾਰੋਬਾਰ ਵਾਸਤੇ ਗਏ ਜੀ ਤੇ ਲਗਭਗ ਪੌਣੇ ਕਿ ਤਿੰਨ ਸਰਦਨ ਨੂੰ ਹੋਏ ਗਏ ਚਲੋ ਛੁੱਟੀ ਆਈ ਜੀ ਛੁੱਟੀ ਪਈ ਜੀ ਆ ਰਾਇ ਜੀ ਤੇੰਨੇ ਰਾਵਨ ਨੂੰ ਕਾਰ ਮਿਲਿਆ ਸੀ ਉਸ ਨੂੰ ਸਿੱਟੀ ਆ ਗਿਆ ਗੇਟ ਮੀ ਗੇਟ ਦੋ ਕੰਟਿਨਿਊ ਸਿੱਟੀ ਘਟ ਗਏ ਆ ਅਦੇ ਮਹੀਨਾ ਹੋ ਗਿਆ ਨੂੰ ਵੈਕਸੀਨ ਕੀ ਕੰਪਨੀ ਉੱਥੇ ਜਾ ਕੇ ਆਪਣਾ ਕਾਰੋਬਾਰ ਕਰਦੇ ਸੀ ਕੀ ਜਾਣਕਾਰੀ ਮਿਲੀ ਕਿਦੋਂ ਮਿਲੀ ਜਾਣਕਾਰੀ ਜਾਣਕਾਰੀ ਸਾਨੂੰ ਸੋਮਵਾਰ ਮਿਲੇ ਜੀ ਸਿਰਫ ਸਕਰੀਨ 9:30 10:00 ਵਜੇ ਕਿ ਬੀ ਕਿ ਫੋਨ ਆਏ ਬਾਰੋ ਜੀ ਇੱਥੋਂ ਵੀ ਕੁੰਕੀਆਂ ਦੇ ਆਏ ਸਨ ਇਹਦਾ ਅਚਾਨਕ ਨਾਲ ਹੀ ਇਹ ਰ ਹੈ ਕੋਰਡ ਐਕਸੀਡੈਂਟ ਹੋ ਗਿਆ ਹੈ ਕਾਰ ਤੇ ਜਾ ਰਹੇ ਸੀ ਨਹੀਂ ਉਹ ਬਾਈਕ ਤੇ ਜਾ ਰਹੇ ਸੀ ਤੇ ਉਹਨਾਂ ਦੇ ਵਿੱਚ ਕਿਸੇ ਗੋਰੇ ਨੇ ਗੱਡੀ ਮਾਰ ਦਿੱਤੀ ਉਹਨਾਂ ਦੇ ਪਰਿਵਾਰ ਚ ਕੌਣ ਹੁੰਦਾ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਵਾਈਫ ਹੈ ਜੀ ਦੋ ਬੱਚੇ ਹਨ ਉਹਦੇ ਡੈਡੀ ਮੰਮੀ ਹੈ ਕੀ ਸਮਝਿਓ ਜੀ ਇਨਸਾਨ ਜਾਂਦਾ ਦਿੱਤੋਂ ਚੰਗਾ ਭੁੱਖ ਸੋਚ ਕੇ ਹਾਂ ਜੀ ਇਹ ਜਿਹੜਾ ਇਹ ਹਾਫ ਸਾਲ ਜਦੋਂ ਦੇਖੋ ਕ੍ਰੇਖ ਵਾਸਤੇ ਜਾਂਦਾ ਜੀ ਆਪਾਂ ਆਪਣੇ ਪਰਿਵਾਰ ਨੂੰ ਛੱਡ ਕੇ ਆਪਣੇ ਬੱਚਿਆਂ ਨੂੰ ਛੱਡ ਕੇ ਆਪਣੇ ਸਾਰੇ ਨੂੰ ਛੱਡ ਕੇ ਅਸੀਂ ਵਿਦੇਸ਼ਾਂ ਵੀ ਜਾਂਦੇ ਆ ਕਿ ਸਾਡਾ ਜਿਹੜਾ ਭਵਿੱਖ ਆ ਵਧੀਆ ਬਣ ਸਕੇ ਹੂੰ ਪਰ ਕੁਝ ਨਸਾਨ ਨਸਾਨ ਕੁਝ ਸੋਚਦਾ ਹੋ ਰਿਹਾ ਹੋ ਕੋਈ ਹੋਰ ਜਾਂਦਾ ਹੈ ਉਹਨਾਂ ਜਿਹੜੀ ਮੀਟਿੰਗ ਦੇ ਆ ਕਦੋਂ ਤੱਕ ਵਾਪਸ ਆਗੇ ਲਗਭਗ ਉਹਨਾਂ ਨੇ 15 ਜਨਮ ਟਾਈਮ ਦਿੱਤਾ ਜੀ ਕਿ 15 ਜਨਮ ਲੱਖਾਂ ਜੀ ਗਾੜੀ ਵੇਖੋ ਕਿ ਜਦੋਂ ਇਸ ਤਰ੍ਹਾਂ ਕਾਰਵਾਈ ਹੋਵੇ ਜੀ ਉਸ ਤਰ੍ਹਾਂ ਦੱਸੋ ਜੀ ਮੇਰੇ ਕੋਲ ਕੁਝ ਨਹੀਂ ਘਣਾ ਜਾਂਦੇ ਮੈਨੂੰ ਨਹੀਂ ਪਤਾ ਇਹ ਨਹੀਂ ਤਰੋ ਗੀਏ ਨਹੀਂ ਪਤਾ ਕੀ ਬਣਾਇਆ ਮੇਰਾ ਨਾ ਅ ਰੱਬ ਕਿੰਦਾ ਸੁਪਨੇ ਵਾਂਗ ਜਦੋਂ ਬਾਹਰ ਗਏ ਸੀ ਕਿਹੜੇ ਬੱਚਿਆਂ ਬਾਰੇ ਕੀ ਸੋਚੇ ਮੱਤੀ ਅੰਧੇ ਜਿੰਦਗੀ ਬਣਾਉਂਦਾ ਬਣਾਉਂਦਾ ਤੇ ਆਪਣੇ ਝਾੜ ਗਿਆ ਦਾਇਆ ਕੀਰ ਨਹੀਂ ਬਣੀ ਕੀ ਗੱਲ ਹੈ ਹਾਏ ਕੋਈ ਨਹੀਂ ਕਹਿੰਦੇ ਮੈਂ ਕੰਮ ਨੋਏ ਆਣਗੇ ਸੂਣ ਕਰਾਂਗਾ ਕਾਨੂੰ ਮੇਰੇ ਮਤਿਆਂ ਆਵਿਨੀ ਗਲੋਈ ਐ ਕਿ ਤਾ ਜਾਣਦੀ ਹਾਂ